ਮਾਨਜੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਇਹਦੇ ਜਿਹੜਾ ਸਖਤ ਨਿਯਮ ਨਿਰਦੇਸ਼ ਹੈ ਜਿਹੜਾ ਸਮੇਂ-ਸਮੇਂ ਸਰ ਜਿਹੜੇ ਆ ਗਏ ਆ ਵੱਖ-ਵੱਖ ਜਿਹੜੇ ਟੈਨੈਂਟ ਵੈਰੀਫਿਕੇਸ਼ਨ ਹੈ ਤੇ ਪੀਜੀ ਦੀ ਚੈਕਿੰਗ ਕੀਤੀ ਜਾਵੇ ਜਿਸ ਤਹਿਤ ਜਿਹੜਾ ਅੱਜ ਸਾਡੇ ਵੱਲੋਂ ਜਿਹੜੀਆਂ ਤਿੰਨ ਟੀਮਾਂ ਜਿਹੜੀਆਂ ਤਾਇਨਾਤ ਕੀਤੀਆਂ ਗਈਆਂ ਸਵੇਰ ਦੀਆਂ ਤੇ ਜਿਹੜੇ ਵੱਖ-ਵੱਖ ਜਿਹੜੇ ਵੀ ਪੀਜੀ ਹੈਗੇ ਆ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਵੀ ਇਹ ਪੀਜੀ ਰਜਿਸਟਰਡ ਹੈਗੇ ਆ ਕਿ ਨਹੀਂ ਹੈਗੇ ਤੇ ਜਿਹੜੇ ਇਹਨਾਂ ਦੇ ਓਨਰ ਹੈ ਜਿਨ੍ਹਾਂ ਵੱਲੋਂ ਪੀਜੀ ਚਲਾਇਆ ਜਾ ਰਿਹਾ ਉਹਨਾਂ ਵੱਲੋਂ ਜਿਹੜੇ ਬੱਚੇ ਉੱ ਉਹਦੀ ਵੈਰੀਫਿਕੇਸ਼ਨ ਕਰਵਾਈ ਹੈ ਕਿ ਨਹੀਂ ਕਰਵਾਈ ਉਸ ਤਰ੍ਹਾਂ ਜਿਹੜਾ ਹੈਗਾ ਕਾਨੂੰਨ ਅਨੁਸਾਰ ਬੰਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਤੁਹਾਡੇ ਮਾਦੇ ਮਰਾਈ ਮੈਂ ਇਹ ਵੀ ਦੱਸਣਾ ਚਾਹਣਾ ਹੈ ਵੀ ਜਿਹੜਾ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਉਹਨਾਂ ਵੱਲੋਂ ਹੁਕਮ ਜਾਰੀ ਕੀਤੇ ਗਏ ਹੈ ਕੋਈ ਵੀ ਜਿਹੜਾ ਹੈਗਾ ਟੈਨੈਂਟ ਹੈਗਾ ਜਾਂ ਪੀਜੀ ਦਾ ਜਿਹੜਾ ਕੰਮ ਕਰਦਾ ਉਹਦੇ ਲਈ ਵੈਰੀਫਿਕੇਸ਼ਨ ਤੇ ਉਹਦੀ ਰਜਿਸਟ੍ਰੇਸ਼ਨ ਜ਼ਰੂਰੀ ਹੈਗੀ ਹੈ ਜੇ ਕੋਈ ਇਹਦੀ ਪਾਲਣਾ ਨਹੀਂ ਕਰੂਗਾ ਉਹਦੇ ਖਿਲਾਫ ਜਿਹੜੀ ਹੈ ਬੰਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ ਕਿੰਨੇ ਮੁਲਾਜ਼ਮ ਤਾਇਨਾਤ ਕੀ ਹੋਏ ਇਸ ਵਿੱਚ ਜਿਹੜੇ ਕਰੀਬ 3 ਮੁਲਾਜ਼ਮ ਤੇ ਸਾਡੇ ਵੱਲੋਂ ਜਿਹੜੀਆਂ ਤਿੰਨ ਟੀਮਾਂ ਦੇ ਵਿੱਚ ਉਹ ਵਕ ਵਕ ਜਿਹੜਾ ਕੰਮ ਕਰ ਰਹੇ ਨੇ ਕਿਹੜੀ ਕਿਹੜੀ ਇਹ ਜੀਤ ਰੋਡ ਤੇ ਜਾਂ ਮੇਨ ਜਿਹੜਾ ਜੀਤ ਰੋਡ ਆ ਉਹ ਤੇ ਵਕ ਵਕ ਜਿਹੜੇ ਪੀਜੀ ਬਣੇ ਹੋਏ ਉਹ ਸਾਰਿਆਂ ਦੀ ਤਕਰੀਬਨ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ